ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਵੱਲੋਂ ਰਾਜੂ ਬ੍ਰਦਰਜ਼ you ਕੇ ਦੇ ਸਹਿਯੋਗ ਨਾਲ ਲੋੜਵੰਦਾਂ ਦੀ ਕੀਤੀ ਮਦਦ। ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਗੜ੍ਹਸ਼ੰਕਰ ਵੱਲੋਂ ਰਾਜੂ brothers welfare society you K Punjab ਦੇ ਵਿਸ਼ੇਸ਼ ਸਹਿਯੋਗ ਨਾਲ ਅੱਜ ਸ਼ਹੀਦ ਏ ਆਜਮ ਸੱਸਾ ਭਗਤ ਸਿੰਘ ਦੇ ਸਮਾਰਕ ਵਿਖੇ ਹੈਪੀ ਸਾਦੋਵਾਲ ਦੀ ਮੌਜੂਦਗੀ ਵਿੱਚ ਇੱਕ ਜ਼ਰੂਰਤਮੰਦ ਨੂੰ ਵਹੀਲ ਚੇਅਰ ਭੇਂਟ ਕੀਤੀ ਗਈ। ਇਸ ਮੌਕੇ ਟਰੱਸਟ ਦੇ ਆਗੂਆਂ ਨੇ ਦੱਸਿਆ ਕਿ ਯੂਕੇ ਵਿੱਚ ਬ੍ਰਿਟਿਸ਼ ਇੰਪਾਇਰ ਆਫੀਸਰ ਵਜੋਂ ਤੈਨਾਤ ਡਾਕਟਰ ਅਮਰਜੀਤ ਰਾਜੂ ਵੱਲੋਂ ਅਤੇ ਭਰਾ ਹੈਪੀ ਸਾਦੋਵਾਲ ਨਾਲ ਰਲ ਕੇ ਇਲਾਕੇ ਵਿੱਚ ਅਨੇਕਾਂ ਸਮਾਜ ਭਲਾਈ ਕੰਮ ਚਲਾਏ ਜਾ ਰਹੇ ਹਨ। ਉਨ੍ਹਾਂ ਕਿਹਾ ਕਿ ਰਾਜੂ ਪਰਿਵਾਰ ਵੱਲੋਂ ਕੀਤੇ ਜਾ ਰਹੇ ਸਮਾਜ ਭਲਾਈ ਦੇ ਕੰਮਾਂ ਦੀ ਸ਼ਲਾਘਾ ਕਰਦਿਆਂ ਕਿਹਾ ਕਿ ਇਹ ਪਰਿਵਾਰ ਜ਼ਰੂਰਤਮੰਦਾਂ ਦੀ ਮਦਦ ਲਈ ਹਮੇਸ਼ਾ ਹੀ ਤਿਆਰ ਰਹਿੰਦਾ ਹੈ।
ਅਸੀਂ ਸ਼ਹੀਦ ਭਗਤ ਸਿੰਘ ਦੇ ਸਮਾਰਕ ਤੇ ਖੜੇ ਆ। ਇਸੇ ਸਮਾਰਕ ਤੇ ਬਹੁਤ ਹਜ਼ਾਰਾਂ ਬੰਦਿਆਂ ਨੂੰ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਦੇ ਪਹਿਲ ਕਦਮੀ ਤੇ ਬਹੁਤ ਸਮਾਜ ਦੇ ਲਤਾੜੇ, ਕਮਜ਼ੋਰ ਵਰਗਾਂ ਨੂੰ, ਅਸਮਰਥ ਵਰਗਾਂ ਦੀ ਮਦਦ ਹੁੰਦੀ ਆ। ਉਹਦੇ 'ਚ ਸਭ ਤੋਂ ਜ਼ਿਆਦਾ ਰਾਜੂ welfare society U K and Punjab Sadhowal, doctor Amarjit Singh Raju, ਨਾਲ ਹੈਪੀ ਸਾਧੋਵਾਲ, ਸਾਰਾ ਫਰਨਾਂਡਿਸ, ਰਾਜ ਜੌਹਲ ਤੇ ਹੋਰ ਜਿਹੜੇ ਉਹਦੇ ਵਿੱਚ ਟਰਸਟੀ ਨੇ, ਉਹ ਲਗਾਤਾਰ ਘਾਲ ਖਾਓ ਕੁਛ ਹੱਥੋਂ ਦੇਣ ਵਾਲੀ ਗੱਲ ਕਰਦੇ ਆ। ਅੱਜ ਆ ਜਿਹੜੀ ਵੀਲ ਚੇਅਰ ਦਲਾਵਰ ਨੇਕੇ ਦੇ ਭਾਈ ਨੂੰ ਖਾਬੜੇ ਵਾਲੇ ਨੂੰ ਦਿੱਤੀ ਗਈ ਆ।
ਅੱਜ ਦਾ ਇਹ ਪ੍ਰੋਗਰਾਮ ਜਿਹੜਾ ਪਹਿਲਾਂ ਵੀ ਅਸੀਂ ਇਸੇ ਸਮਾਰਕ ਦੇ ਉੱਤੇ, ਭਗਤ ਸਿੰਘ ਜੀ ਦੇ ਸਮਾਰਕ ਤੇ ਕਰਦੇ ਹਾਂ, ਉਹੀ ਪ੍ਰੋਗਰਾਮ ਅਸੀਂ ਅੱਜ ਫਿਰ ਦਲਾਵਰ ਸਿੰਘ ਜੀ ਜੋ ਖਾਬੜਿਆਂ ਤੋਂ ਆ, ਉਹਨਾਂ ਨੂੰ ਇਹ ਵੀਲ ਚੇਅਰ ਦਿੱਤੀ। ਇਹ wheel chair Raju brother welfare society ਦੇ ਫਾਊਂਡਰ ਅਮਰਜੀਤ ਰਾਜੂ, ਜਿਹੜੇ ਯੂਕੇ 'ਚ ਬੈਠ ਕੇ ਮਦਦ ਕਰਦੇ ਆ ਤੇ ਨਾਲੇ ਸਾਡੇ ਜਿਹੜੀ ਪੰਜਾਬ ਵਿੱਚ ਸੰਸਥਾ ਚਲਾਉਂਦੇ ਆ ਰਾਜੂ ਬ੍ਰਦਰ ਵੈਲਫੇਅਰ ਸੁਸਾਇਟੀ, ਉਹਦੇ ਫਾਊਂਡਰ ਸਾਡੇ ਹੈਪੀ ਰਾਜੂ, ਤੇ ਮੈਂ ਵਾਈਸ ਪ੍ਰਧਾਨ ਹੋਣ ਦੇ ਨਾਤੇ ਇਹ ਕਹਿਣਾ ਚਾਹੁੰਦਾ ਕਿ ਜਿੰਨੇ ਸਾਡੇ ਇੱਥੇ ਸਹਿਯੋਗੀ ਆ, ਕਿਉਂਕਿ ਅਸੀਂ ਇਕੱਲੇ ਚੱਲੇ ਸੀ, ਅੱਜ ਬਹੁਤ ਵੱਡਾ ਕਾਫਲਾ ਬਣ ਗਿਆ। ਉਹ ਕਾਫਲੇ ਦੇ ਵਿੱਚ ਅਸੀਂ ਐਨ ਆਰ ਆਈ ਬੰਦੇ ਜਿਹੜੇ ਸਾਡੇ ਨਾਲ ਜੁੜ ਰਹੇ ਆ, ਵੀਰ ਮੇਰੇ, ਜਿਹਦਾ ਅਮਨ ਅੱਜ ਜੁੜਿਆ ਸਾਡੇ ਨਾਲ, ਉਹ ਕਹਿੰਦਾ ਵੀ ਮੈਂ ਵੀ ਤੁਹਾਨੂੰ ਅਗਾਹੇ ਵਗਾਹੇ ਤੁਹਾਡੇ ਨਾਲ ਜ਼ਰੂਰ ਤੁਰਾਂਗਾ। ਤੇ
ਇਹ ਜੋ ਲਗਾਤਾਰ ਸਿਲਸਿਲਾ ਚੱਲ ਰਿਹਾ ਆ ਵੀਲ ਚੇਅਰ, ਟਰਾਈਸਾਈਕਲ ਦੇਣ ਦਾ, ਇਹ ਹਮੇਸ਼ਾ ਵਾਂਗ ਮੱਟੂ ਸਾਹਿਬ ਜੀ, ਬੀਬੀ ਸੁਭਾਸ਼ ਮੱਟੂ ਜੀ ਦੀ ਅਗਵਾਈ ਵਿੱਚ ਹੋ ਰਿਹਾ ਜੀ। ਸਾਨੂੰ ਉਹਨਾਂ ਦਾ ਬਹੁਤ ਬਹੁਤ ਜ਼ਿਆਦਾ ਸਹਿਯੋਗ ਆ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਦਾ ਔਰ ਡਾਕਟਰ ਅਮਰਜੀਤ ਭਾਜੀ, ਉਹਨਾਂ ਦੀ ਪੂਰੀ ਟੀਮ ਦਿਨ ਰਾਤ ਇੱਕ ਕਰਕੇ ਜੋ ਅਪਾਹਜ ਬੰਦੇ ਉਹਨਾਂ ਬਾਰੇ ਸੋਚ ਰਹੇ ਆ, ਟਰਾਈਸਾਈਕਲ, ਵੀਲ ਚੇਅਰ ਸਾਨੂੰ ਉਹ ਮੁਹੱਈਆ ਕਰਾਉਂਦੇ ਆ। ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਅੱਜ ਵੀ ਇਹ ਖਾਬੜੇ ਤੋਂ ਭਾਜੀ ਆ, ਇਹਨਾਂ ਨੂੰ ਬੜੀ ਸਖਤ ਜ਼ਰੂਰਤ ਸੀ, ਪਿਛਲੇ ਦੋ ਮਹੀਨਿਆਂ ਤੋਂ ਕੰਟੈਕਟ ਵਿੱਚ ਸੀ ਤੇ ਅਸੀਂ ਅੱਜ ਇਹਨਾਂ ਦਾ ਇਹਨਾਂ ਨੂੰ ਅੱਜ ਸਪੁਰਦ ਕੀਤੀ ਆ।
ਮੈਂ ਅਮਨ ਸਾਧੋਵਾਲ ਤੋਂ, ਅਤੇ ਮੈਂ ਬਹੁਤ ਹੀ ਜ਼ਿਆਦਾ ਮਤਲਬ ਕਿ ਦੇਖਦਾ, ਫੋਟੋ ਦੇਖ ਲਈ ਆਪਾਂ, ਚਲੋ ਬਾਹਰ ਰਹਿੰਦੇ ਹਾਂ ਨਾ, ਅਤੇ ਆਪਾਂ ਫੋਟੋ ਦੇਖੀ ਦੀ, ਕੋਈ ਵੀਲ ਚੇਅਰ ਦਿੰਦਾ, ਕੋਈ ਸੇਵਾ ਕਰਦਾ, ਕੁਛ ਵੀ ਕਰਦਾ, ਦਿਲ ਨੂੰ ਖੁਸ਼ੀ ਹੁੰਦੀ ਆ। ਗੁਰੂ ਘਰਾਂ ਦੇ ਵਿੱਚ ਪੈਸੇ ਦੇਣੇ, ਕੁਛ ਦੇਣਾ, ਸਭ ਕੁਛ ਵਧੀਆ ਗੱਲ ਆ। ਜਿਹੜੀ ਆਹ ਸੇਵਾ ਕਿਸੇ ਲੋੜਵੰਦ ਬੰਦੇ ਨੂੰ ਸੇਵਾ ਕਰਨੀ ਆ ਨਾ, ਇਹ ਸਭ ਤੋਂ ਵੱਡੀ ਸੇਵਾ ਆ। ਸਾਡੇ ਬਹੁਤ ਹੀ ਮਤਲਬ ਵਧੀਆ ਕੰਮ ਕਰ ਰਹੇ ਆ। ਲੋੜਵੰਦ ਬੰਦੇ ਨੂੰ ਲੋੜਵੰਦ ਚੀਜ਼ ਦਿੱਤੀ ਜਾਵੇ, ਉੱਦਾਂ ਕਿਸੇ ਨੂੰ ਚੀਜ਼ ਮਤਲਬ ਨਾ ਹੋਵੇ, ਜਿਹੜੇ ਲੋੜਵੰਦ ਬੰਦੇ ਨੂੰ ਦਿੱਤੀ ਜਾਵੇ, ਗਰੀਬ ਬੰਦਾ ਹੋਵੇ ਉਹਨੂੰ ਦਿੱਤੀ ਜਾਵੇ। ਅਤੇ ਮਤਲਬ ਧੰਨਵਾਦ ਕਰਦੇ ਹਾਂ, ਬਹੁਤ ਵਧੀਆ ਕੰਮ ਹੋ ਰਿਹਾ ਆ।
ਸ਼ਹੀਦ ਭਗਤ ਸਿੰਘ ਜੀ ਦੇ ਸਟੈਚੂ ਗੜ੍ਹਸ਼ੰਕਰ ਵਿਖੇ ਖੜ੍ਹੇ ਹਾਂ ਤੇ ਅੱਜ ਦਾ ਪ੍ਰੋਗਰਾਮ ਸੀਗਾ ਇੱਕ ਸਾਥੀ ਨੂੰ, ਅਪਾਹਿਜ ਜਿਹੜੇ ਸਾਥੀ ਹੈਗੇ ਆ, ਉਹਨਾਂ ਨੂੰ ਵੀਲਚੇਅਰ ਦੇਣ ਦਾ। ਇਹ 'ਚ ਬਹੁਤ ਵੱਡਾ ਯੋਗਦਾਨ ਰਾਜੂ ਵੈਲਫੇਅਰ ਸੁਸਾਇਟੀ ਯੂਕੇ ਜਿਹੜੇ ਸਾਧੋਵਾਲ ਤੋਂ ਹੈਗੇ ਆ, ਉਹ ਦੇ ਰਹੇ ਆ। ਆਪਾਂ ਸ਼ਹੀਦ ਭਗਤ ਸਿੰਘ ਚੈਰੀਟੇਬਲ ਟਰੱਸਟ ਗੜ੍ਹਸ਼ੰਕਰ ਵੱਲੋਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਤੇ ਬਾਕੀ ਹੋਰ ਜਿਹੜੇ ਸਾਥੀ ਸੁਣ ਰਹੇ ਆ, ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਇੱਦਾਂ ਦੇ ਸਾਥੀਆਂ ਦੀ ਮਦਦ ਕੀਤੀ ਜਾਵੇ ਤਾਂ ਕਿ ਆਪਣਾ ਸਮਾਜ ਵਧੀਆ ਬਣ ਸਕੇ। ਧੰਨਵਾਦ ਜੀ।